ਅਕਾਲ ਜੀ ਸਾਰਿਆਂ ਨੂੰ, welcome to another vlog. Channel ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ, ਕਮੈਂਟ ਬਾਕਸ ਕਰੋ।
ਆ ਕੀ?
ਡਾਕੂ।
ਹੁਣ ਮੈਂ ਬਣਾ ਰਿਹਾ ਵਲੌਗ।
ਅੱਛਾ।
ਕਿੱਥੇ ਤੇਰਾ ਡੋਗਰ ਆਏ, ਕਿੱਥੇ ਤੇਰਾ ਡੋਗਰ ਦੱਲੇ ਮਿੱਠੀਏ ਨੀ ਤੇਰੇ ਘਰ ਸਾਹਮਣੇ।
ਡੋਗਰ ਆ ਗਿਆ ਕਹਿੰਦਾ। ਫਤਿਹ, ਕੋਈ ਡਾਇਲੋਗ ਆ ਓਏ ਡੋਗਰਾ।
ਪਾਪਾ ਡੋਗਰ ਆ ਗਿਆ ਡੋਗਰ।
ਪਤਾ
ਨਿਕਲ ਬਾਹਰ ਵੱਡਿਆ ਬਦਮਾਸ਼ਾ।
ਡੋਗਰਾ
ਫਤਿਹ ਕੋ ਕਿਹੜਾ ਆਪਾਂ ਪਾਰਕ ਚ ਗੇਮ ਨਹੀਂ ਖੇਡਦੇ, ਕਿਹੜਾ ਡਾਇਲੋਗ ਮਾਰਦੇ ਨੇ? ਉਹ ਮਾਂ ਦਿਆ ਮੱਖਣਾ।
ਆ ਗਿਆ।
ਲੈ ਡੋਗਰ ਦੀ ਹਾਲਤ ਖਰਾਬ ਹੋ ਗਈ ਹੁਣ। ਇੱਧਰ ਮਿਲ ਲੋ, ਨੀਂਦ ਆ ਰਹੀ ਹੈ ਇੱਧਰ। ਹਾਂਜੀ ਬਈ, ਤੇ ਨੀਂਦ ਕਾਹਤੋਂ ਆ ਰਹੀ ਹੈ ਪੁਨੀਤ?
ਦੁਪਹਿਰ ਦਾ ਟਾਈਮ ਹੋ ਗਿਆ।
How boring holidays, है ना?
ਹੋਰ।
खा लिया, पी लिया, सो गए। कहते तूने छुट्टियों में क्या किया? घूमे फिरे। आपने क्या किया? हमने झाड़ू झटका किया, बर्तन धोए,
ਆਹ।
थोड़ा सा फोन चलाया बस पूरे दिन में, और हमने कुछ नहीं किया।
ਕਿਤੇ ਲੈ ਜਾਓ।
ਕਿੱਥੇ ਜਾਈਏ?
ਪੁਰਤਗਾਲ ਜਾਈਏ।
ਪੁਰਤਗਾਲ ਤਾਂ ਮੇਰੇ ਸਾਹਮਣੇ ਨਾਂ ਨਾ ਲਿਆ ਕਰ। ਮੈਂ ਪਤਾ ਕੀ ਕਹਤੇ ਨਾਨੀ ਨੂੰ ਫਤਿਹ?
ਮਮਾ ਚਲੋ ਫਿਰ ਤੋਂ ਕਰੋ, ਫਿਰ ਦਸ ਜੰਮੂ ਰੱਖੋ ਦਾ।
ਹੂੰ।
ਕਿੱਥੇ ਤੇਰਾ ਡੋਗਰ ਨਾਨੀ?
ਹੁਣ ਨਾਨੀ ਹੱਸ ਰਹੀ ਫਿਰ ਤੇ ਪਹਿਲਾਂ ਤੇ ਨਾਨੀ ਦਬਕਾ ਮਾਰ ਰਹੀ ਹਨਾ। ਹਾਂਜੀ।
ਅਰੇ ਫੋਨ ਨਹੀਂ ਹੁੰਦਾ ਮਾਮਾ। ਮੰਮਾ ਇੱਦਾਂ ਇੱਦਾਂ ਦਾ ਵਾਟਰਮੈਲਨ ਕੱਢ ਕੇ ਦੇਣਾ ਪਤਲਾ ਜਿਹਾ, ਉਹ ਤੇ ਇੱਦਾਂ ਖਾਂਦੇ ਨੇ।
ਅਮਨ ਨੂੰ ਦੌਰਾ ਪੈ ਗਿਆ।
ਕਹਿੰਦੇ ਉਹ ਜਿਹੜਾ ਵੇ- ਪੁਰਾਣਾ ਵੇਰਕਾ ਲੱਭਣਗੇ ਤੇ
ਬਾਏ।
ਐਨਾ
ਭੰਗੜਾ ਪਾਈ ਹੁੰਦਾ, ਕਹਿੰਦੇ ਜਿਵੇਂ ਉਹ ਬਾਹਰ ਨਿਕਲ।
ਛਿੱਤਰ ਖਾਏ।
ਅੱਜ ਕੱਲ੍ਹ ਜਿਹੜੀਆਂ ਫਨੀ ਵੀਡੀਓ ਪੋਸਟ ਹੁੰਦੀਆਂ ਨਾ, ਇੰਨਾ ਵੀਡੀਓ ਵੇਖ ਕੇ ਹੱਸ ਜਿੰਨਾ ਕਮੈਂਟ ਪੜ੍ਹ ਕੇ।
ਕਹਿੰਦਾ ਕਹਿੰਦਾ ਲੱਗਦਾ ਕਿ ਸਾਲਾ ਮੈਸਟਰ ਮੈਸੀ ਟਰੈਕਟਰ ਵਰਗਾ
ਜਿੱਪ ਪਾਏ ਪੈਸਾ ਪਾਇਆ ਨੀਤ।
ਢੱਡਰੀਆਂ ਵਾਲਾ ਕੋਈ ਕਹਿੰਦੇ।
ਹਾਏ ਰੱਬਾ।
ਉਹ ਹੜ ਮੈਨੂੰ ਤਾਂ ਨਹੀਂ ਦੇ ਰਿਹਾ ਹੈਗਾ ਯਾਰ।
ਉਧਰ ਦੇਖੋ,
ਬੱਲੂ ਤੇਰੇ ਬੱਲੂ ਤੇਰੇ ਲਾਗਾ ਲੱਗ ਜਾਣਾ ਇੰਨੀ।
ਗਰਮੀ ਇੰਨੀ, ਕਹਿੰਦੇ ਲੱਗ ਲੱਗ ਜਾਣਾ।
ਆ ਆ ਆ
ਕਹਿੰਦੇ ਕਹਿੰਦੇ ਸ਼ੇਰਵਾਨੀ ਘੱਟ ਤੇ ਲਹਿੰਗਾ ਜ਼ਿਆਦਾ।
ਐ ਐ ਕਰਨਾ ਪੈਣਾ।
ਕਈ ਦੁਨੀਆ ਹੈ ਜੀ ਆਪਣਾ ਜਲੂਸ ਆਪ ਹੀ ਕੱਢ- ਬੱਲੂ ਭੈਣੇ ਟਲ ਜਾ।
ਚੱਲ ਵਧੀਆ, ਬਸ ਬਸ ਹੋ ਗਿਆ।
ਦੀਦੀ ਜੀ ਤੁਹਾਡੀ ਗਰਦਨ ਕਿੱਥੇ ਹੈ?
ਉਹ ਤੇ ਸੱਚੀ ਨਹੀਂ, ਇਹ ਲੋਕੀ ਆਪਣਾ ਜਲੂਸ ਆਪ ਕਢਾਉਂਦੇ ਨੇ।
ਇੱਕ ਕਹਿੰਦਾ ਮੇਰਾ ਚੋਲਾ ਚੋਰੀ ਹੋ ਗਿਆ, ਆਪ ਪਾਈ ਫਿਰਦਾ।
ਠੀਕ ਹੈ ਨਾ?
ਐਦਾਂ ਮੂੰਹ ਚ ਵੀ ਐ ਵਾਲ ਗਿੱਟੀ ਆ ਗਈ।
ਓ ਯਾਰ।
ਬੰਦ ਕਰੋ ਯਾਰ।
ਮਿਰਜ਼ਾ ਅੰਬ ਖਾਣਾ, ਉਹ ਮਿਰਜ਼ੇ ਨੇ ਪਰਨਾ ਖੋਲ ਹੀ ਦਿੱਤਾ। ਇਹ ਪਹਿਲਾਂ ਇਹਨਾਂ ਨੇ ਪਰਨਾ ਬੰਨਿਆ ਵੀ ਤੇ ਮਿਰਜ਼ਾ ਹੀ ਲੱਗਣ ਦਿਆ, ਸੇਮ ਟੂ ਸੇਮ।
ਚੱਲ।
ਇੱਧਰ ਆ, ਦੋਨੇ ਲੜ ਲੜ ਮਰ ਚੱਲੇ ਨੇ। ਕੀ ਹੋ ਗਿਆ? ਚੌਣਿਆ ਕਿਤੇ ਤੁਰ ਜਾਓ, ਛੁੱਟੀਆਂ ਮਨਾਉਣ ਕਿਤੇ।
ਲੋਕ ਤੈਨੂੰ ਮਾਰ ਨਹੀਂ ਸਕਦੇ।
ਨਹੀਂ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. ਵੈਸੇ ਤਾਂ ਫਤਿਹ ਸਿੰਘ ਜੀ ਵਲੌਗ ਸਟਾਰਟ ਕਰ ਚੁੱਕੇ ਨੇ, ਸੋ ਪਲੀਜ਼ ਮੇਰੇ ਹੇਅਰ ਸਟਾਈਲ ਤੇ ਨਾ ਜਾਇਓ। ਬਹੁਤ ਗਰਮੀ ਹੈ ਯਾਰ, ਨਹੀਂ ਜੀ ਕਰਦਾ ਹੈਗਾ ਨਹਾਉਣ ਤੋਂ ਬਾਅਦ ਬਾਲ ਖੁੱਲ੍ਹੇ ਛੱਡਣ ਦਾ ਬਿਲਕੁਲ ਵੀ ਜੀ ਨਹੀਂ ਕਰਦਾ। ਤੇ ਇਹ ਮੇਰਾ ਵਿੰਗਾ ਟੇਢਾ ਜਿਹਾ ਜੂੜਾ ਮੈਂ ਕਰੀ ਰੱਖਦੀ ਹਾਂ ਬਸ, ਕਦੀ ਇਹਨੂੰ ਸਿੱਧਾ ਕਰ ਲੈਂਦੀ ਹਾਂ ਖੋਲ ਕੇ, ਕਦੀ ਪੋਨੀ ਬਣਾ ਲੈਂਦੀ ਹਾਂ ਤੇ ਫਿਰ ਢਾਹ ਕੇ ਜੂੜਾ ਕਰ ਲੈਂਦੀ ਹਾਂ। ਤੇ ਟਾਈਮ ਹੋ ਗਿਆ ਜੀ ਚਾਰ ਵਜੇ ਦਾ ਪੂਰੇ। ਆਪਾਂ ਆਪਣੇ ਅੱਡੇ ਤੇ ਪਹੁੰਚ ਚੁੱਕੇ ਹਾਂ। ਤੁਹਾਨੂੰ ਪਤਾ ਹੀ ਹੈ ਮੇਰਾ ਅੱਡਾ ਕਿਹੜਾ ਆ, ਦੱਸਣ ਦੀ ਲੋੜ ਨਹੀਂ ਹੈਗੀ ਸਾਰਿਆਂ ਜਾਣਿਆਂ ਨੂੰ। ਤੇ ਆਪਾਂ ਨੇ ਧਰਤੀ ਇੱਧਰ ਚਾਹ, ਤੇ ਚਾਹ ਮੈਂ ਖੁਦ ਹੀ ਬਣਾਉਣਾ ਜ਼ਿਆਦਾ ਪ੍ਰੈਫਰ ਕਰਦੀ ਹਾਂ, because ਮੈਨੂੰ ਹੁੰਦਾ ਕਿ ਮੈਂ ਸ਼ੂਗਰਲੈਸ ਚਾਹ ਪੀਵਾਂ ਜਾਂ ਫਿਰ ਬਿਲਕੁਲ ਘੱਟ ਜਿਹਾ ਮਿੱਠਾ ਪਾ ਕੇ ਪੀਵਾਂ। ਤੇ ਜਦੋਂ ਕਿਸੇ ਨੇ ਬਣਾਉਣੀ ਹੁੰਦੀ ਫਿਰ ਮੈਨੂੰ ਐਂ ਹੁੰਦਾ ਕਿ ਇਹਨੂੰ ਸਪੈਸ਼ਲ ਦੱਸਣਾ ਪਊਗਾ ਕਿ ਮੇਰੀ ਫਿੱਕੀ ਚਾਹ ਕੱਢ ਲਿਓ, ਸੋ ਥੋੜ੍ਹਾ ਜਿਹਾ ਔਕਵਰਡ ਲੱਗਣ ਲੱਗ ਜਾਂਦਾ। So that's why it's better ਕਿ ਖੁਦ ਹੀ ਬਣਾਓ ਤੇ ਮੌਜਾਂ ਨਾਲ ਆਪਣੀ ਚਾਹ ਕੱਢੋ ਤੇ ਦੂਜਿਆਂ ਨੂੰ ਮਿੱਠੇ ਵਾਲੀ ਦਿਓ ਤੇ ਆਪਣੀ ਬਿਨਾਂ ਮਿੱਠੇ ਤੋਂ ਪੀਓ। ਤੇ ਲਓ ਜੀ, ਵੀਡੀਓ ਬਣਾਉਣ ਤੋਂ ਬਾਅਦ ਮੈਂ ਕੈਮਰੇ 'ਚ ਆਪਣਾ ਮੂੰਹ ਦੇਖਿਆ, ਥੋੜ੍ਹਾ ਜਿਹਾ ਜ਼ਿਆਦਾ ਭੈੜਾ ਲੱਗ ਰਿਹਾ ਸੀਗਾ। ਤੇ ਹੁਣ ਮੈਂ ਥੋੜ੍ਹੀ ਜਿਹੀ ਮਿਹਨਤ ਮੁਸ਼ੱਕਤ ਕਰਕੇ ਥੋੜ੍ਹੀ ਜਿਹੀ ਲਿਪਾ ਪੋਚੀ ਕਰ ਲਈ, ਥੋੜ੍ਹੀ ਜਿਹੀ ਲਿਪਸਟਿਕ ਲਾ ਲਈ, ਥੋੜ੍ਹੀ ਜਿਹੀ ਕੰਘੀ ਵਾਹ ਲਈ। ਉਹ ਵੀ ਇੱਕ ਸਾਈਡ ਤੋਂ ਮੇਰੇ ਇੱਥੋਂ ਵਾਲ ਜਿਹੇ ਨਿਕਲੇ ਜਿਹੇ ਰਹਿ ਗਏ, ਪਰ ਹੁਣ ਛੱਡੋ ਪਰਾਂ, ਇੰਨੀ ਗਰਮੀ 'ਚ ਕਿਹੜਾ ਪੰਗੇ ਲਊਗਾ। ਤੇ ਆਪਾਂ ਤੇ ਆਪਾਂ ਨੇ ਨਾ ਇੱਧਰ ਆਹ ਛੋਟੀ ਜਿਹੀ ਬਾਲਟੀ ਰੱਖ ਲਈ, ਇਹਦੇ 'ਚ ਆਪਾਂ ਨੇ ਚਾਹ ਪੁੰਨੀ ਆ, ਬਾਲਟੀ 'ਚ ਚਾਹ ਪਾ ਕੇ ਲੈ ਕੇ ਜਾਣੀ ਆ। ਬਾਕੀ ਸਾਰੇ ਇੱਧਰ ਬੈਠੇ ਹੋਏ ਏਸੀ ਵਾਲੇ ਕਮਰੇ। ਛੁੱਟੀਆਂ ਸਾਨੂੰ ਪਈਆਂ ਨੇ ਪਰ ਨਜ਼ਾਰੇ ਸਾਡੀ ਫੈਮਿਲੀ ਲੈ ਰਹੀ ਹੈ। ਜਿਸ ਦਿਨ ਦੀਆਂ ਸਾਨੂੰ ਛੁੱਟੀਆਂ ਪਈਆਂ ਨੇ, ਰਸੋਈ ਤੋਂ ਕਮਰਾ, ਕਮਰੇ ਤੋਂ ਰਸੋਈ, ਰਸੋਈ ਤੋਂ ਕਮਰਾ, ਕਮਰੇ ਤੋਂ ਰਸੋਈ, ਇਹੀ ਅਸੀਂ ਘੁੰਮ ਰਹੇ ਹਾਂ, ਇਹੀ ਸਾਡੀਆਂ ਵਕੇਸ਼ਨਸ ਨੇ। ਤੇ ਲਓ ਜੀ, ਇੱਧਰ ਸਾਡੀ ਚਾਹ ਉਬਲ ਗਈ, ਪਰ ਪਹਿਲਾਂ ਮੈਂ ਆਪਣੀ ਚਾਹ ਕੱਢ ਲਵਾਂ ਫਿੱਕੀ, ਉਸ ਤੋਂ ਬਾਅਦ ਆਪਾਂ ਇਹਦੇ 'ਚ ਕਰਾਂਗੇ ਮਿੱਠਾ ਐਡ। ਹੋ ਗਈ ਆਪਣੀ ਚਾਹ ਰੈਡੀ। ਤੇ ਇੱਕ ਗੱਲ ਹੋਰ, ਅੱਜ ਕੱਲ੍ਹ ਮੈਂ ਮਾੜਾ ਜਿਹਾ ਸੈਡ ਹੁੰਦੀ ਹਾਂ ਨਾ, ਮੇਰੀ ਇੱਧਰ ਵਾਲੀ ਮਾਤਾ ਸ਼੍ਰੀ ਤੇ ਜਿਹੜੇ ਪੇਕਿਆਂ ਵਾਲੇ, ਮਤਲਬ ਮੇਰੀ ਮੰਮਾ ਨੇ, ਉਹ ਤਾਂ ਇੰਸਟਾਗ੍ਰਾਮ ਚਲਾਉਂਦੀ ਨਹੀਂ ਹੈਗੇ, ਉਹਨਾਂ ਨੂੰ ਤਾਂ ਪਤਾ ਨਹੀਂ ਹੈਗਾ, ਤੇ ਜਾਂ ਮਤਲਬ WhatsApp ਤੇ ਸਟੇਟਸ ਵਗੈਰਾ ਉਹਨਾਂ ਨੂੰ ਦੇਖਣੇ ਆਉਂਦੇ ਨਹੀਂ ਹੈਗੇ। ਬਟ ਮੇਰੀ ਅਮਰੀਕਾ ਵਾਲੇ ਮਾਤਾ ਸ਼੍ਰੀ ਵੀਡੀਓ ਤੋਂ ਪੱਕਾ ਉਹ ਦੇਖਦੇ ਨੇ। ਮੈਂ ਇੱਦਾਂ ਵੀ ਨਹੀਂ ਕਹਿ ਸਕਦੀ ਕਿ ਜੇ ਦੇਖਦੇ ਹੋਏ, ਜੇ ਨਹੀਂ ਵੀਡੀਓ ਡੇਲੀ ਵੇਖਦੇ ਨੇ, ਉਹ ਅਲੱਗ ਗੱਲ ਹੈ ਕਿ ਥੋੜ੍ਹੇ ਬਿਜ਼ੀ ਰਹਿੰਦੇ ਨੇ ਉਹ, ਸੋ ਕਮੈਂਟ ਕਰਨ ਨੂੰ ਉਹਨਾਂ ਨੂੰ ਨਹੀਂ ਟਾਈਮ ਲੱਗਦਾ ਹੈਗਾ, it's okay. ਤੇ ਉਹ ਹੁਣ ਮੈਨੂੰ ਫੜ ਲੈਂਦੇ ਨੇ, ਜੇ ਮੈਂ ਕੋਈ ਇਹੋ ਜਿਹਾ ਸਟੇਟਸ ਪਾਦਾ ਤਾਂ ਮੇਰੀ ਕਲਾਸ ਲਾ ਦਿੰਦੇ ਨੇ। ਸੋ ਹੁਣ ਮੈਨੂੰ ਥੋੜ੍ਹਾ ਜਿਹਾ ਅੱਗੇ ਨਾਲੋਂ ਕੌਨਸ਼ੀਅਸ ਹੋ ਕੇ ਰਹਿਣਾ ਪੈਣਾ, ਧਿਆਨ ਦੇ ਨਾਲ ਰਹਿਣਾ ਪੈਣਾ ਆ। ਇੱਧਰ ਵਾਲੀ ਮੰਮਾ ਤਾਂ ਨਹੀਂ ਝਿੜਕਦੇ, ਪਰ ਮੇਰੀ ਅਮਰੀਕਾ ਵਾਲੇ ਮਾਤਾ ਸ਼੍ਰੀ ਨੂੰ ਪੂਰੀ ਖੁੱਲ੍ਹ ਹੈ, ਉਹ ਮੈਨੂੰ ਫੁੱਲ ਡਾਂਟਦੇ ਨੇ। ਕੱਲ੍ਹ ਵੀ ਉਹਨਾਂ ਦਾ ਫੋਨ ਆਇਆ ਤਾਂ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਚੁੱਪ ਹਾਂ, ਜੋ ਤੁਸੀਂ ਮੈਨੂੰ ਕਹਿਣਾ, ਜੋ ਤੁਸੀਂ ਮੈਨੂੰ ਬੋਲਣਾ, ਤੁਸੀਂ ਬੋਲ ਦਿਓ। ਤੇ ਅਜੇ ਸੰਡੇ ਨੂੰ ਫੇਰ, ਕੱਲ੍ਹ ਨੂੰ ਫੇਰ ਉਹਨਾਂ ਦੀ ਕਾਲ ਆਉਣੀ ਹੈ, ਕੱਲ੍ਹ ਨੂੰ ਫੇਰ ਮੇਰੀ ਕਲਾਸ ਲੱਗਣੀ ਹੈ, ਬਟ I am ready. ਇਹੋ ਜਿਹਾ ਪਿਆਰ ਮੈਨੂੰ ਚਾਹੀਦਾ ਆ, ਸੋ ਮੈਂ ਰੈਡੀ ਹਾਂ, ਇਹੋ ਜਿਹਾ ਪਿਆਰ ਮੈਨੂੰ ਦਿਓ ਪਲੀਜ਼। Love you.
ਤੇ ਲਓ ਜੀ, ਇੱਧਰੋਂ ਅਸੀਂ ਲਾਤਾ ਪਾਣੀ ਵਾਹਣ ਨੂੰ ਤੇ ਉੱਧਰੋਂ ਆ ਗਿਆ ਮੀਂਹ ਦੇ ਆਸਾਰ ਹੋਏ ਪਏ ਨੇ ਪੂਰੇ। ਦੇਖੋ ਰੱਬ ਦੇ ਰੰਗ, ਜਦੋਂ ਪਾਣੀ ਲੱਗਿਆ ਨਹੀਂ ਸੀਗਾ ਉਦੋਂ ਮੀਂਹ ਵੀ ਨਹੀਂ ਪੈਂਦਾ ਸੀ, ਉਦੋਂ ਪੂਰੀ ਗਰਮੀ ਪੈ ਰਹੀ ਸੀ। ਅੱਜ ਪਾਣੀ ਲਾਤਾ ਤੇ ਅੱਜ ਬੱਦਲ ਬਣ ਗਏ।
ਆ ਦੇਖ ਮੰਮੀ।
ਤੇ ਫੁੱਦੂ ਬਣਦੀ ਨਹੀਂ।
ਫਿਰ ਇੱਕ ਦਿਨ ਤੂੰ ਪੰਪ ਚ ਆ ਕੇ ਭਰ ਦੇਂਗੀ ਤੇ ਬਾਅਦ ਚੋਂ
ਤੇ ਨਾ ਨਾ ਅਮਨ ਦੀ ਮੰਮੀ ਬਣੇ।
ਦੋਨੇ ਇੱਕੋ ਜਿਹੀਆਂ ਜੇ ਫਿਰ ਤੁਸੀਂ।
ਆ ਦੋਨੇ ਇਹ ਮੇਰੇ ਤੇ ਹੀ ਗਈ ਹੈ।
ਹੋਰ ਤੁਸੀਂ ਦੋਨੇ ਇੱਕੋ ਜਿਹੀਆਂ। ਲੋ ਜੀ, ਫਾਈਨਲੀ ਨੇਰੀ ਆ ਗਈ, ਬੱਦਲ ਚੜ ਗਏ। ਮੰਮੀ ਕਹਿੰਦੀ ਹੁੰਦੀ ਘਟਾ ਚੜ ਗਈ ਤੇ ਥੋੜੀ ਜੀ ਗਰਮੀ ਤੋਂ ਰਾਹਤ ਮਿਲੇਗੀ ਹੁਣ। ਅਰੇ ਵਾਹ, ਪਰ ਉਧਰ ਮਿੱਟੀ ਮਿੱਟੀ ਦੇਖੋ ਖੇਤਾਂ 'ਚ, ਪਰਨੀਤ ਕਿਵੇਂ ਮਿੱਟੀ ਉੱਡ ਰਹੀ ਹੈ ਦੇਖੋ। ਓ ਮਾਈ ਗੋਡ, ਕਿਤੇ ਇਹ ਨਾ ਹੋਵੇ ਵੀ ਨੇਰੀ ਆ ਕੇ ਤੇ ਗੰਦ ਪਾ ਕੇ ਤੇ ਭੱਜ ਜੇ। ਰੱਬਾ ਮੀਂਹ ਪਾ ਦੇ ਥੋੜਾ ਜਿਹਾ। ਦੇਖੋ ਮੌਸਮ ਦੇਖੋ। ਅਰੇ ਵਾਹ, ਅੱਜ ਤਾਂ ਸਾਰੇ ਖੁਸ਼ ਹੋਣਗੇ ਹਨਾ ਫਤਿਹ? ਕਿੰਨੇ ਮਹੀਨੇ ਬਾਅਦ? ਪੂਰੇ ਦੋ ਮਹੀਨੇ ਬਾਅਦ ਖੁਸ਼ੀ ਮਿਲੀ ਹੈ ਇਹ, ਹਨਾ ਫਤਿਹ? ਬਹੁਤ ਟਾਈਮ ਹੋ ਗਿਆ ਸੀਗਾ ਮੀਂਹ ਨਹੀਂ ਪਿਆ। ਮੈਨੂੰ ਲੱਗਦਾ ਅਪ੍ਰੈਲ ਤੇ ਮਈ ਪੂਰੀ ਇਦਾਂ ਹੀ ਨਿਕਲੀ ਹੈ ਗਰਮੀ ਦੇ ਵਿੱਚ ਹੀ। ਓ ਮਾਈ ਗੋਡ, ਤੇ ਪਾਣੀ ਦੇਖੋ ਹਵਾ ਦੇ ਨਾਲ ਕਿੱਦਾਂ ਇੱਧਰ ਆ ਰਿਹਾ। ਲਓ ਜੀ, ਪੂਰਾ ਉਹ ਮਤਲਬ ਉਹ ਗਾਂਹ ਤੱਕ ਮੈਨੂੰ ਲੱਗਦਾ ਤੁਹਾਨੂੰ ਸ਼ਾਇਦ ਦਿਖਦਾ ਨਹੀਂ ਹੋਣਾ ਕਲੀਅਰ, ਪਰ ਇੰਨੀ ਕੁ ਜ਼ਿਆਦਾ ਐ ਹੋਇਆ ਪਿਆ ਜਿਵੇਂ ਧੁੰਦ ਪਈ ਆ। ਓ ਮਾਈ ਗੋਡ, ਵੈਰੀ ਡੇਂਜਰਸ ਮੌਸਮ। ਓਹੋ, ਪਰਨੀਤ ਮੰਮਾ ਕਿੱਥੇ? ਮੰਮਾ ਨੂੰ ਦੱਸ। ਹੂੰ ਵੇਖੀ ਮੰਮਾ ਉੱਡ ਨਾ ਜਾਏ ਕਿਤੇ। ਓ ਹੋ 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 ਹੋ, ਤੂਫਾਨ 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 ਆ ਗਿਆ, ਭਾਵੇਂ ਮੇਰਾ ਫੋਨ ਵੀ ਉੱਡ ਜੇ ਮੇਰੇ ਹੱਥ ਦੇ ਵਿੱਚੋਂ। ਓ ਮਾਈ ਗੋਡ, ਓ ਮਾਈ ਗੋਡ, ਅੱਜ ਰੱਬ ਨੂੰ ਤਰਸ ਆ ਗਿਆ ਲੋਕਾਂ ਤੇ। ਦੇਖੋ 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 ਦੇਖੋ, ਤੂੜੀ ਅੰਦਰ ਆ ਗਈ। ਉਈ ਮਾਂ, ਉਈ ਮਾਂ, ਉਈ ਮਾਂ। ਲਿਆਓ ਜੀ ਆਪਾਂ ਬਾਰੀ ਕਰੀਏ ਬੰਦ। ਓਏ ਹੋਏ ਹੋਏ, ਦੇਖੋ ਜੀ, ਓ ਮਾਈ ਗੋਡ, ਮੀਂਹ ਆਵੇ ਤਾਂ ਆਏ ਹਨਾ ਫਤਿਹ, ਹੈਨਾ? ਇਹ ਹਨੇਰੀ ਜੀ ਜਿਹੜੀ ਆ ਰਹੀ ਹੈ ਨਾ, ਇਹਨੇ ਕੰਮ ਖਰਾਬ ਕਰ ਦੇਣਾ। ਲਓ ਜੀ, ਚੱਕੋ ਚੱਕੋ ਚੱਕੋ, ਸਾਰਾ ਸਮਾਨ ਸਾਂਭੋ ਪਹਿਲਾਂ। ਓਹੋ, ਹਾਂਜੀ ਫਤਿਹ, ਫਤਿਹ ਨੇ ਇੱਧਰ ਵਾਲ ਕਿ ਸੁੱਕ ਜਾਣ। ਫਤਿਹ ਅੰਦਰ ਚਲੋ, ਅੰਦਰ ਫਤਿਹ ਅੰਦਰ ਚਲੋ। ਹਾਂਜੀ, ਤੁਸੀਂ ਕੀ ਨਜ਼ਾਰਾ ਵੇਖਣ ਆਏ ਹੋ ਹੈਂ?
ਮੇਰੀ ਵੀਡੀਓ ਬਣਾਇਓ ਨਹੀਂ, ਨਜ਼ਾਰਾ ਕਰ।
ਤੁਸੀਂ ਜ਼ੁਲਫਾਂ ਖੁੱਲੀਆਂ ਛੱਡੀਆਂ ਹੋਈਆਂ ਸੁੱਕਣ। ਅਮਨ ਗੁੱਡ ਨਿਊਜ਼, ਛੇਤੀ ਬਾਹਰ ਜਾ, ਭੱਜ ਕੇ ਜਾ।
ਓਹੋ, ਕਿੰਨੇ ਵਾਲਾ ਤਾਂ ਤੇਰੀ ਅੱਖ ਤੇ ਨਾ ਕੁਝ ਪੈ ਜੇ, ਇੱਧਰ ਚੱਲ।
ਜਿਹੜੀ ਨਾ ਕੇ ਆਈ ਘਟਾ ਕੋਲ।
ਆਹੋ, ਖੇ ਪਾਉਣ ਇਹਨਾਂ ਆ ਕੇ।
ਨਹਾ ਕੇ ਖੇਪ ਪਾਉਣ ਆਈ ਸਿਰ ਚ।
ਇਹਨਾਂ ਦੀ ਵੀਡੀਓ ਬਣਾ ਲੈ।
ਹੈਂ, ਬਣਾ ਲੈਨੇ ਆ।
ਉਹ ਦੇਖ ਲਓ ਤਾਂ ਸਿਰ ਸਿਰ ਦਾ ਖੁੱਲਿਆ।
ਹਾਏ, ਰੇਤਾ ਅੰਦਰ ਆਉਂਦਾ, ਬੰਦ ਕਰ।
ਫਤਿਹ ਫਤਿਹ ਅੰਦਰ ਆ ਜਾ ਪੁੱਤ।
ਪਰਨੀਤ, ਬੰਦ ਕਰ ਦਰਵਾਜ਼ਾ। ਮੰਮ- ਆ ਵੇਖੀ ਮਾਤਾ ਸਾਡੀ ਕਿਤੇ ਮੌਤ ਨੂੰ ਮਾਸੀ ਆਂਦੀ ਫਿਰਦੀ।
ਮੰਮੀ ਸਾਡੀ ਕਿਤੇ ਡਰਦੀ ਹੈ?
ਹਾਂ,
ਮੰਮੀ ਸਾਡੀ ਗੁੱਗੂ ਗਿੱਲ ਦੀ ਭੈਣ ਹੀ ਲੱਗਦਾ।
ਇਹ ਤਾਂ ਕਹਿੰਦੀ ਰੇਤਾ ਨੂੰ ਆ ਮੇਰੀ ਅੱਖ ਮੇ ਪੈ।
ਆਓ ਮੇਰੀ ਆਂਖ ਮੇ ਪੜ ਜਾਓ ਆ ਕੇ।
ਚਲ ਕੋਈ ਨਾ, ਦੇਖਦੇ ਮੈਂ ਕਰ ਦੂੰਗਾ।
ਓਏ
ਹੂੰ।
ਬਾਹਰ ਦੇਖੋ ਜੀ, ਮੀਂਹ ਪੈਣ ਲੱਗ ਗਿਆ ਬੜਾ ਸੋਹਣਾ ਜਿਹਾ ਤੇ ਠੰਡਾ ਠੰਡਾ ਜਿਹਾ ਮੌਸਮ ਹੋ ਗਿਆ।
ਮੇਰੀ ਲੋਰ ਕਿੱਥੇ ਰੱਖੀ ਹੈ? ਲੋਰ
ਤੇ ਲੋਅਰ ਪਾਉਣ ਦੀ ਕੀ ਲੋੜ ਆ, ਨਿੱਕਰ 'ਚ ਹੀ ਕੱਢੋ ਟਾਈਮ, ਹੋਰ ਲਿਆ ਦਾਂਗੇ ਨਿੱਕਰਾਂ ਹੈਂ।
ਨਹੀਂ, ਕਿੱਧਰ ਆ?
ਤੇ ਮੈਂ ਇੱਧਰ ਬੈਠ ਗਈ ਪਿਆਜ਼ ਕੱਟਣ ਵਾਸਤੇ। ਅੱਜ ਅਸੀਂ ਬਣਾਈ ਆ ਦਾਲ, ਨਾਲ ਬਣਾਵਾਂਗੇ ਰਾਈਸ। ਤੇ ਮੈਂ ਕਿਹਾ ਚੱਲ ਤੜਕੇ ਦਾ ਸਮਾਨ ਬਾਹਰ ਹੀ ਪੈ ਕੇ ਕੱਟਦੇ ਆ, ਕਿਉਂਕਿ ਮੌਸਮ ਥੋੜਾ ਜਿਹਾ ਠੰਡਾ ਹੋ ਗਿਆ ਤੇ ਬੜਾ ਵਧੀਆ ਲੱਗ ਰਿਹਾ ਆ। ਬੜੇ ਸੋਹਣੇ ਬੱਦਲ ਬਣਿਆ, ਨਾਲੇ ਪਾਠ ਦੀ ਆਵਾਜ਼ ਆ ਰਹੀ ਹੈ ਅਗਰ ਤੁਹਾਨੂੰ ਸੁਣਦੀ ਹੋਵੇ ਤਾਂ। ਫਤਿਹ, ਅੰਦਰ ਆ ਜਾਓ ਪੁੱਤ, ਅੰਦਰ ਆ ਜਾਓ। ਓਏ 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 ਓਏ। ਇਦਾਂ ਨਾਨੀ, ਇੱਕ ਨਾਨੀ ਨੂੰ ਅੱਗੇ ਪਾ ਦੋ ਇਦਾਂ ਹੀ ਇੱਕ ਹੌਲੀ ਪਰ।
ਫੇਰ ਗਿਰੀ ਡੀਸੀ ਅੰਮਾ, ਸ਼ੇਰਗਿਰੀ ਡੀਸੀ ਵਾਲਾ ਸ਼ੇਰਗਿਰੀ ਕਰੇ ਸਾਡੇ।
ਜਿੱਥੇ ਦਾ ਜੂੜਾ ਬਾਹਰ
ਆ ਫਤਿਹ ਨੇ ਉਹ ਨਵਾਂ ਡੇ ਡਿਜ਼ਾਈਨ।
ਹੁਣੇ ਜੂੜਾ ਕੀਤਾ, ਹੁਣੇ ਫੇਰ ਚੱਕ ਕੇ ਖਿਲਾਰ ਕੇ ਉਹ ਪਰਨੇ ਵਾਸਤੇ ਕਰ ਲੈਂਦਾ। ਚਲੋ ਜੀ, ਤੇ ਇਧਰ ਮੰਮੀ ਕਹਿੰਦੇ ਲਸਣ ਮੈਂ ਛਿੱਲ ਦਿੰਦੀ ਆ, ਪਿਆਜ਼ ਮੈਂ ਕੱਟਾਂਗੀ, ਕਿਉਂਕਿ ਮੰਮੀ ਨੇ ਪਿਆਜ਼ ਨਹੀਂ ਕੱਟਣੇ ਹੈਗੇ, ਨਹੀਂ ਤਾਂ ਆਈਸ ਦਾ ਕੰਮ ਖਰਾਬ ਹੋ ਜਾਏਗਾ। ਅੱਛਾ ਜੀ,
ਇਵੇਂ ਸਾਰੇ ਗੱਡੀ ਚਲਾ ਰਹੇ ਸੀ।
ਅੱਛਾ ਜੀ। ਲੋ ਜੀ, ਫਤਿਹ ਕਹਿੰਦਾ ਮੇਰੇ ਈਵੀਐਸ ਵਾਲੇ ਮੈਮ ਗਏ ਹੁਣੇ। ਫਤਿਹ, ਅੰਦਰ ਹੀ ਆ ਜਾਓ ਪੁੱਤ, ਬਾਹਰੇ ਨਹੀਂ ਜਾਣਾ। ਪਰਨੀਤ, ਇਹਨੂੰ ਲੈ ਕੇ ਆ ਅੰਦਰ।
ਰਾਜੇ ਨੂੰ ਮਾਰਾਂ ਮਿਸ ਹਨਾ।
ਹਾਂਜੀ, ਕੋਈ ਗੱਲ ਨੀ, ਮਾਰ ਦਿੰਦੇ ਆ। ਮੰਮੀ, ਉਹ ਸੁੱਤਾ ਹੋਣਾ ਜੇ।
ਆਹੋ, ਸੁੱਤਾ ਹੋਣਾ।
ਲੈ, ਸੱਚੀ ਕਹਿ ਰਹੀ ਹਾਂ, ਹੱਦ ਹੋ ਗਈ।
ਦਿਨ ਚੜਿਆ ਹੋਣਾ ਕੈਮਰੇ ਬਾਬਾ ਉੱਠਦਾ ਤੇ ਬੋਲ ਪੈਂਦਾ।
ਅੱਛਾ, ਮੈਂ ਮੈਸੇਜ ਕਰ ਦਿੰਨੀ ਆ ਵੀ ਤੁਹਾਡੇ ਸਾਹਮਣੇ ਕੱਲ ਵਾਲੇ ਵਲੌਗ 'ਚ ਵੀ ਰਾਜੇ ਨੂੰ ਵੀਡੀਓ ਕਾਲ ਲਾਈ ਸੀ ਤੇ ਰਾਜਾ ਵਿਚਾਰਾ ਪਤਾ ਨਹੀਂ ਬਿਜੀ ਸੀਗਾ, ਉਹ ਪਹਿਲਾਂ ਕਲਾਸ 'ਚ ਸੀ ਉਹ, ਤੇ ਹੁਣ ਫੇਰ ਮੈਂ ਮੰਮੀ ਦੇ ਕਹਿਣ ਤੇ ਲਾ ਰਹੀ ਆ।
ਬਾਬਾ ਬੋਲਦਾ ਤੇ ਬਲੰਦਰ ਬਲੰਦਰ ਦਾ ਫੋਨ
ਮੇਰੀ ਬਲਿੰਦਰ ਨਾਲ ਲੜਾਈ ਹੋ ਗਈ।
ਕਿਹਦੇ ਨਾਲ ਨਹੀਂ
ਬਲਿੰਦਰ ਨਾਲ
ਹਾਂ।
ਰੋਜ਼ ਜਦੋਂ ਫੋਨ ਆਉਂਦਾ ਮੈਂ ਲੜਾਈ ਹੋ ਜਾਂਦੀ, ਪਤਾ ਨਹੀਂ ਕਾਹਤੋਂ।
ਸਰਕਾਰੀ।
ਕੋਈ ਗੱਲ ਹੀ ਨਹੀਂ ਹੁੰਦੀ ਕਰਨ ਨੂੰ, ਫਿਰ ਲੜਾਈ ਵਾਲੀਆਂ ਗੱਲਾਂ ਸ਼ੁਰੂ ਹੋ ਜਾਂਦੀਆਂ।
ਹਾਂ, ਕਦੀ ਕਰ ਮੈਂ ਤੇ ਮੁੰਡਾ ਵਿਆਹਣਾ ਤੇ ਮੈਂ ਨਾਲ ਹੀ
ਤੁਸੀਂ ਕੀ ਤੋਰਨਾ ਸੀ, ਤੋਰਨਾ ਸਾਡੀ ਤੇ।
ਆਪਾਂ ਨੂੰ
ਸਾਡੇ ਭਾਈ ਦਾ ਜਦੋਂ ਵਿਆਹ ਹੋ ਗਿਆ ਸੀ ਤੇ ਭਾਬੀ ਨਾਲ ਦੀ ਨਾਲ, ਮਤਲਬ ਪਹਿਲਾਂ ਕਾਗਜ਼ ਪੱਤਰ ਬਣਾ ਕੇ ਸਾਰੇ ਨਾਲ ਹੀ ਭੇਜਣਾ ਹੈ, ਇਕੱਲੇ ਨਹੀਂ ਛੱਡਣਾ ਹੈਗਾ ਵੀ ਭਾਬੀ ਇੱਥੇ ਤੇ ਭਰਾ ਕਿਤੇ।
ਨਾ ਮੈਂ ਕਦੀ ਕਦੀ ਵੇਖਿਆ।
ਭਾਬੀ ਸਾਡੀ ਨਾਲ ਹੀ ਰਹੂਗੀ। ਜਿਹੜੀ ਵੀ ਭਾਬੀ ਸਾਡੀ ਬਣੂਗੀ ਕਰਮਾਂ ਵਾਲੀ, ਦੇਖੋ ਕਿਹੜੀ ਬਣੂਗੀ ਅਜੇ। ਚਲੋ ਜੀ, ਫਤਿਹ ਨੇ ਚੱਕ ਲਿਆ ਆਪਣਾ ਜਾਮਾ ਤੇ ਫਤਿਹ ਲੈ ਰਿਹਾ ਆਨੰਦ ਮੌਸਮ ਦੇ, ਹਨਾ ਫਤਿਹ? ਸਾਡਾ ਉਹਨਾਂ ਟਾਈਮ ਕਿਚਨ 'ਚ ਨਿਕਲ ਜਾਣਾ, ਜਿੰਨੇ ਨੂੰ ਅਸੀਂ ਬਾਹਰੇ ਆਉਣਾ ਉਹਨੇ ਹਨੇਰਾ ਪੈ ਜਾਣਾ। ਤੇ ਆਹ ਦੇਖਿਓ ਮੱਖੀ ਇਹਦੇ ਕੈਮਰੇ ਅੱਗੇ ਹੁਣੇ ਹੁਣੇ ਨਾ
ਲੱਤਾਂ ਇੰਨਾ ਔਖਾ ਲੱਗਦਾ।
ਤੇ ਕਿਹੜੀ ਕੱਲ ਪਰਸੋਂ ਮੰਮੀ ਵੀਡੀਓ ਪਾਈ ਤੇ ਉਹਦੇ ਚ ਕਹਿੰਦੇ ਵੀ ਤੁਹਾਡੇ ਭਰਾ ਦਾ ਵਿਆਹ ਏ, ਤੇ ਇੱਧਰ ਮੰਮੀ ਬੈਠੇ ਸਾਹਮਣੇ, ਇਹੀ ਦੱਸਣਗੇ ਵੀ ਸਾਡੇ ਹੁਣ ਭਰਾ ਦਾ ਵਿਆਹ ਜੇ ਹੈਗਾ ਕਿ ਨਹੀਂ ਹੈਗਾ। ਹੈ ਮੰਮੀ?
ਪਤਾ ਨੀ ਕਿਹੜੇ ਪਹਿਲੇ ਨੂੰ ਵਿਆਹ ਹੈ।
ਨਹੀਂ, ਫਿਰ ਮੈਂ ਜੋ ਪਾ ਰੱਖੇ ਨੇ, ਮੈਂ ਵੀ ਕਿਹਦਾ ਵਿਆਹ ਏ। ਉਹ ਨਾ ਐਕਚੁਅਲੀ ਫੋਰਨ ਆਪਣੇ ਸਾਡਾ ਆਰਡਰ ਸੀਗਾ ਬੁਟੀਕ ਤੇ ਉਹਨਾਂ ਦੇ ਸੂਟਾਂ ਦਾ, ਤੇ ਉਹਨਾਂ ਨੂੰ ਆਪਣੀ ਬੇਟੀ ਵਾਸਤੇ ਸਾਰਾ ਸਮਾਨ ਚਾਹੀਦਾ ਸੀ, ਕਲੀਰੇ, ਚੂੜੇ, ਤੇ ਅਸੀਂ ਉਹਨਾਂ ਦੀ ਸ਼ਾਪਿੰਗ ਕਰਨ ਗਏ ਹਾਂ। ਤੇ ਜਿੱਥੋਂ ਤੱਕ ਰਹੀ ਭਰਾ ਦੇ ਵਿਆਹ ਦੀ ਗੱਲ, ਤੇ ਉਹ ਤਾਂ ਸਾਨੂੰ ਅਜੇ ਨਾਮ ਨਹੀਂ ਲੈਣ ਦਿੰਦਾ ਆਪਣੇ ਵਿਆਹ ਦਾ। ਅਸੀਂ ਤੇ ਬਹੁਤ ਕਾਹਲੇ ਆ ਕਿ ਉਹਦਾ ਵਿਆਹ ਹੋਵੇ ਛੇਤੀ ਤੋਂ ਛੇਤੀ, ਪਰ ਉਹ ਅਜੇ ਕਹਿੰਦਾ ਕਿ ਮੈਂ ਸੈਟਲ ਹੋ ਕੇ ਪੀ ਆਰ ਲੈ ਕੇ ਫਿਰ ਵਿਆਹ ਕਰਨਾ। ਗੱਲ ਵੀ ਸਹੀ ਹੈ ਜੀ, ਬਾਅਦ ਚ ਫਿਰ ਮੁਸ਼ਕਲ ਆਉਂਦੀ ਹੈ ਬੱਚਿਆਂ ਨੂੰ, ਹਨਾ? ਪੇਰੈਂਟਸ ਨੂੰ ਹੁੰਦਾ ਕਿ ਜਲਦੀ ਵਿਆਹ ਕਰ ਲੈਣ, ਪਰ ਪਹਿਲਾਂ ਸੈਟਲ ਹੋ ਜਾਣ ਆਪਣੀ ਲਾਈਫ 'ਚ, ਕੋਈ ਗੱਲ ਨਹੀਂ, ਸਾਰੀ ਜ਼ਿੰਦਗੀ ਪਈ ਹੈ, ਹੋ ਜਾਏਗਾ ਵਿਆਹ ਵੀ। ਤੇ ਕਰਾਂਗੇ, ਤੁਹਾਨੂੰ ਸਾਰਿਆਂ ਨੂੰ ਦੱਸਾਂਗੇ, ਤੁਹਾਨੂੰ ਸਾਰਿਆਂ ਨੂੰ ਦਿਖਾਵਾਂਗੇ ਵੀ ਬਕਾਇਦਾ ਜਦੋਂ ਅਸੀਂ ਵਿਆਹ ਕਰਾਂਗੇ, ਹਨਾ ਮੰਮੀ? ਤੇ ਮੰਮੀ ਨੂੰ ਨੂੰਹ ਕਿਹੋ ਜਿਹੀ ਚਾਹੀਦੀ ਹੈ? ਆਪਣੀਆਂ ਕੁੜੀਆਂ ਵਰਗੀ। ਇੱਧਰ ਦੂਜੇ ਮੰਮੀ ਵੀ ਆ ਗਏ ਕੁਰਸੀ ਲੈ ਕੇ, ਤੇ ਦੋਨੇ ਮੰਮੀਆਂ ਹੁਣ ਬਾਹਰੇ ਮੌਸਮ ਦਾ ਆਨੰਦ ਲੈਣਗੀਆਂ। ਲੋ ਚੱਕੋ, ਫਤਿਹ ਪੰਗੇ ਲੈਣ ਲੱਗ ਰਿਹਾ ਦਾਦੀ ਨਾਲ।